ladakh ਦੇ ਦੱਖਣੀ ਹਿੱਸੇ ਦੇ ਦੂਰ ਦੁਰਾਡ ਦੇ ਇਲਾਕੇ ਵਿੱਚ ਲੁਕਿਆ ਹੋਇਆ ਹੈ zanskar ਦਾ ਇੱਕ ਵੱਡਾ ਇਲਾਕਾ। ਰਹਿਣ ਲਈ ਬਹੁਤ ਹੀ ਦੁਰਗਮ ਤੇ ਸਾਲ ਦੇ 8 ਤੋਂ 9 ਮਹੀਨੇ ਦੁਨੀਆ ਤੋਂ ਇਹ ਕੱਟਿਆ ਰਹਿੰਦਾ ਹੈ। ਪਰ ਇੰਨੀ ਕਠੋਰਤਾ ਹੋਣ ਦੇ ਬਾਵਜੂਦ ਵੀ ਇੱਥੇ ਜ਼ਿੰਦਗੀ ਧੜਕਦੀ ਹੈ। ladakh ਤਿੱਬਤੀ ਬੌਧ ਧਰਮ ਦੇ ਮੱਠਾਂ ਕਰਕੇ ਜਾਣਿਆ ਜਾਂਦਾ ਹੈ ਤੇ ਇਹਨਾਂ ਮੱਠਾਂ 'ਚੋਂ ਸਭ ਤੋਂ ਅਚੰਭੇ 'ਚ ਪਾਉਣ ਵਾਲਾ ਮੱਠ ਹੈ phugtal ਮੱਠ ਜਾਂ gompa। ਅੰਗਰੇਜ਼ੀ ਦੇ ਲਫ਼ਜ਼ monastery ਨੂੰ ਲਦਾਖੀ ਬੋਲੀ 'ਚ gompa ਕਿਹਾ ਜਾਂਦਾ ਹੈ ਤੇ punjabi ਵਿੱਚ ਇਸ ਲਈ ਮੱਠ ਲਫ਼ਜ਼ ਵਰਤਿਆ ਜਾਂਦਾ ਹੈ। Gompa ਬੋਧੀ ਧਾਰਮਿਕ ਸਥਾਨ ਹੋਣ ਦੇ ਨਾਲ-ਨਾਲ ਇੱਕ ਤਰ੍ਹਾਂ ਨਾਲ ਬੋਧੀ ਯੂਨੀਵਰਸਿਟੀ ਵੀ ਹੁੰਦੀ ਹੈ, ਜਿੱਥੇ ਭਿਕਸ਼ੂ ਰਹਿ ਕੇ ਧਿਆਨ ਲਗਾਉਂਦੇ ਨੇ ਤੇ ਆਪਣਾ ਧਰਮ ਸਟੱਡੀ ਕਰਦੇ ਨੇ। zanskar ਵੈਲੀ ਵਿੱਚ ਇਨਸਾਨ ਦਾ ਕੁਦਰਤ ਨਾਲ ਭਾਈਵਾਲੀ ਦਾ ਇੱਕ ਬੇਜੋੜ ਸੁਮੇਲ ਦੇਖਣ ਨੂੰ ਮਿਲਦਾ ਹੈ phugtal ਮੱਠ ਦੇ ਰੂਪ ਵਿੱਚ। phugtal ਦੋ ਸ਼ਬਦਾਂ ਦਾ ਸੁਮੇਲ ਹੈ, ਫੁਗ ਜਿਸ ਦਾ ਮਤਲਬ ਹੈ ਗੁਫਾ ਤੇ ਤਾਲ ਦਾ ਮਤਲਬ ਹੈ ਮੁਕਤੀ। ਇਹ ਇਕੱਲਾ ਅਤੇ ਸ਼ਾਂਤ gompa ਜੋ ਚਟਾਨੀ ਕੰਢੇ ਤੇ ਬਣਿਆ ਹੋਇਆ ਹੈ, ਇਸ ਖੇਤਰ ਵਿੱਚ ਤਿੱਬਤੀ ਬੌਧ ਧਰਮ ਦੀ ਪੁਰਾਤਨ ਪਰੰਪਰਾ ਦੇ ਬਚੇ ਹੋਏ ਅਖੀਰਲੇ ਨਮੂਨਿਆਂ ਵਿੱਚੋਂ ਇੱਕ ਹੈ। phugtal gompa ਇੰਨੀ ਲੁਕਵੀਂ ਜਗ੍ਹਾ ਤੇ ਬਣਾਇਆ ਗਿਆ ਹੈ ਕਿ ਜਿਸ ਪਿੰਡ ਤੱਕ ਸੜਕ ਜਾਂਦੀ ਹੈ, ਉਸ ਤੋਂ ਵੀ ਅੱਗੇ ਇੱਕ 4 ਕਿਲੋਮੀਟਰ ਦਾ ਟਰੈਕ ਕਰਕੇ ਹੀ ਇੱਥੇ ਪਹੁੰਚਿਆ ਜਾ ਸਕਦਾ ਹੈ, ਜਿਸ ਵਿੱਚ 2 ਤੋਂ 3 ਘੰਟੇ ਲੱਗ ਜਾਂਦੇ ਨੇ।
ਮੱਠ ਤੱਕ ਪਹੁੰਚਣ ਲਈ tsarap ਦਰਿਆ ਦੇ ਨਾਲ-ਨਾਲ ਇੱਕ ਭੀੜੀ ਜਿਹੀ ਪਗਡੰਡੀ ਤੇ ਚੱਲਣਾ ਪੈਂਦਾ ਹੈ, ਜਿਸ ਦੇ ਇੱਕ ਪਾਸੇ ਉੱਚੇ ਪਥਰੀਲੇ ਪਹਾੜ ਤੇ ਦੂਜੇ ਪਾਸੇ ਡੂੰਘੀ ਨਦੀ ਵਗਦੀ ਹੈ। ਜੇਕਰ ਅਸੀਂ 15 ਜੂਨ ਤੋਂ ਪਹਿਲਾਂ ਜਾਈਏ ਤਾਂ ਨਦੀ ਦਾ ਪਾਣੀ ਫਿਰੋਜ਼ੀ ਨੀਲਾ ਦਿਖਦਾ ਹੈ, ਪਰ 15 ਜੂਨ ਤੋਂ ਬਾਅਦ ਅਗਸਤ ਮਹੀਨੇ ਤੱਕ ਇਹ ਪਾਣੀ ਮਟਮੈਲਾ ਹੋ ਜਾਂਦਾ ਹੈ, ਜਿਹੜਾ ਕਿ ਫਿਰ ਦੁਬਾਰਾ ਸਤੰਬਰ ਦੇ ਵਿੱਚ ਆਪਣਾ ਫਿਰੋਜ਼ੀ ਰੰਗ ਹਾਸਿਲ ਕਰਦਾ ਹੈ। ਟਰੈਕ ਜ਼ਿਆਦਾ ਲੰਬਾ ਤਾਂ ਨਹੀਂ, ਪਰ ਹਾਈ ਅਲਟੀਚਿਊਡ ਹੋਣ ਕਰਕੇ ਇੱਕ ਆਮ ਟਰੈਕ ਨਾਲੋਂ ਕਈ ਗੁਣਾ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ 4000 ਮੀਟਰ ਤੋਂ ਉੱਚਾ ਅਲਟੀਚਿਊਡ ਹੋਵੇ ਤਾਂ ਬੈਠੇ ਹੋਏ ਹੀ ਬਹੁਤ ਸਾਹ ਚੜ੍ਹਦਾ ਹੈ। ਇੱਕ ਕੁਦਰਤੀ ਗੁਫਾ ਦੇ ਮੁਹਾਨੇ ਤੇ ਬਣੇ ਇਸ ਮੱਠ ਵਿੱਚ ਸੈਂਕੜੇ ਸਾਲਾਂ ਤੋਂ ਬੋਧੀ ਵਿਦਵਾਨ, ਅਨੁਵਾਦਕ ਤੇ ਭਿਕਸ਼ੂ ਆਉਂਦੇ ਜਾਂਦੇ ਰਹੇ ਨੇ। ਗੁਫਾ ਦੇ ਮੁਹਾਨੇ ਤੇ ਬਣੇ ਛੋਟੇ-ਛੋਟੇ ਗੁਫਾਨੁਮਾ ਕਮਰੇ ਇੱਕ ਦੂਜੇ ਨਾਲ ਇੱਕ ਗਲਿਆਰੇ ਦੇ ਰਸਤੇ ਜੁੜੇ ਹੋਏ ਨੇ, ਜਿਨ੍ਹਾਂ ਦੀ ਛੱਤ ਸਿਰਫ 6 ਫੁੱਟ ਹੋਏਗੀ। ਮੱਠ ਦੀ ਵਾਸਤੂਕਲਾ ਮਨੁੱਖੀ ਮਿਹਨਤ ਤੇ ਅਨੋਖੀ ਭਵਨ ਨਿਰਮਾਣ ਕਲਾ ਦੀ ਗਵਾਹੀ ਭਰਦੀ ਹੈ। ਮਿੱਟੀ, ਪੱਥਰ ਅਤੇ ਲੱਕੜ ਦੀ ਵਰਤੋਂ ਕਰਕੇ ਬਣਾਇਆ ਗਿਆ ਇਹ ਆਪਣੇ ਦੁਆਲੇ ਦੇ ਵਾਤਾਵਰਣ ਨਾਲ ਨਿਰਵਿਘਨ ਰੂਪ ਵਿੱਚ ਘੁਲ ਮਿਲ ਜਾਂਦਾ ਹੈ। ਜਦੋਂ ਅਸੀਂ ਵੀ ਉੱਥੇ ਪਹੁੰਚੇ ਤਾਂ ਸਾਰੇ ਭਿਕਸ਼ੂ ਆਪਸ ਵਿੱਚ ਕਿਸੇ ਗਹਿਰੇ ਵਿਚਾਰ ਵਟਾਂਦਰੇ ਵਿੱਚ ਰੁੱਝੇ ਹੋਏ ਸਨ ਤੇ ਸਮਾਨ ਦੀ ਅਦਲਾ-ਬਦਲੀ ਕਰ ਰਹੇ ਸਨ ਤੇ ਕਿਸੇ ਨਾਲ ਵੀ ਗੱਲ ਕਰਨ ਲਈ ਤਿਆਰ ਨਹੀਂ ਸਨ। ਥੋੜ੍ਹੀ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਇਹਨਾਂ ਭਿਕਸ਼ੂਆਂ ਦੇ ਇੱਕ ਮੱਠ ਤੋਂ ਦੂਜੇ ਮੱਠ ਤੱਕ ਤਬਾਦਲੇ ਹੁੰਦੇ ਰਹਿੰਦੇ ਨੇ ਤੇ ਇਹ ਸਭ ਉਸੇ ਪ੍ਰਕਿਰਿਆ ਵਿੱਚ ਰੁੱਝੇ ਹੋਏ ਸਨ ਤੇ ਕਿਸੇ ਨਾਲ ਕੋਈ ਵੀ ਗੱਲ ਕਰਨ ਲਈ ਤਿਆਰ ਨਹੀਂ ਸਨ। ladakh ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਅਸਲੀ ਮਜ਼ਾ ਮੰਜ਼ਿਲ ਦਾ ਨਹੀਂ ਬਲਕਿ ਰਸਤਿਆਂ ਦਾ ਹੈ ਤੇ phugtal monastery ਦਾ ਰਸਤਾ ਵੀ ਕੁਝ ਅਜਿਹਾ ਹੀ ਸੀ, ਜਿਸ ਨੂੰ ਦਿਖਾਏ ਬਿਨਾਂ ਸ਼ਾਇਦ ਇਹ ਵੀਡੀਓ ਅਧੂਰੀ ਰਹਿ ਜਾਏਗੀ।
ਹਾਂਜੀ, ਸਵੇਰੇ ਸਵੇਰ ਦਾ ਟਾਈਮ ਆ 8 ਵਜੇ ਦਾ ਤੇ ਚੱਲ ਪਏ ਆ phugtal monastery ਵੱਲ ਨੂੰ। 2 ਕਿਲੋਮੀਟਰ ਮੋਟਰਸਾਈਕਲ ਤੇ ਆਉਣਾ ਪੈਂਦਾ ਹੈ, ਫਿਰ ਅੱਗੇ ਰਸਤਾ ਬੰਦ ਹੋ ਜਾਂਦਾ। ਬਹੁਤ ਛੋਟੀ ਜਿਹੀ ਟ੍ਰੇਲ ਆ ਤੇ ਇਹ ਦਰਿਆ ਦੇ ਨਾਲ ਨਾਲ ਹੀ ਅਸੀਂ ਚੱਲਣਾ ਹੈ। ਤੇ 2 ਘੰਟੇ ਦਾ ਕਹਿੰਦੇ ਆ ਕਿ ਟਰੈਕ ਆ। ਸੋ 2 ਘੰਟੇ ਜਾਣ ਤੇ 2 ਘੰਟੇ ਆਉਣ, ਬਾਕੀ ਟਾਈਮ ਜਿਹੜਾ monastery ਦੇ ਵਿੱਚ ਸਪੈਂਡ ਹੋਣਾ ਉਹ ਤੁਹਾਡਾ ਆਪਣਾ ਆ। ਸੋ ਟੋਟਲ 4, 4.5, 5 ਘੰਟੇ ਦਾ ਕੰਮ ਹੈਗਾ। ਪਰ ਇਹ monastery ਜਿਹੜੀ ਆ ਬੜੀ ਯੂਨੀਕ ਆ, ਅਜੂਬਾ ਆ ਤੇ ਬਹੁਤ ਹੀ ਹਿਡਨ ਪਲੇਸ ਤੇ ਬਣੀ ਹੋਈ ਆ, ਬਹੁਤ ਹੀ ਸੈਕਲੂਡਡ ਪਲੇਸ। ਆਮ ਲੋਕਾਂ ਦਾ ਪਹੁੰਚਣਾ ਬਹੁਤ ਮੁਸ਼ਕਲ ਹੈ ਇੱਥੇ। ਇੰਨੀ ਦੂਰ ਇਹਨਾਂ ਨੇ ਕਿਉਂ ਬਣਾਈ, ਕਿੱਦਾਂ ਬਣਾਈ, ਇਹ ਜਾ ਕੇ ਉੱਥੇ ਪੁੱਛਾਂਗੇ ਕੋਈ ਮਿਲਿਆ। ਹਾਂਜੀ, ਅੱਧਾ ਕਿਲੋਮੀਟਰ ਆਏ ਆ, ਬਹੁਤ ਔਖਾ ਆ। ਅਜੇ ਸਿੱਧਾ ਸਟੀਪ ਚੜਾਈ ਆ ਰਹੀ ਹੈ। ਹੋ ਵਿਊ ਤਾਂ ਬਹੁਤ ਸੋਹਣੇ ਆ, ਬਹੁਤ ਹੀ ਹਿਡਨ ਪਲੇਸ, ਪਰ ਟਫ ਆ। ਸੋ 2 ਘੰਟੇ ਲੱਗਣੇ ਤਾਂ ਲਾਜ਼ਮੀ ਆ। ਸਾਹ ਨਹੀਂ ਆ ਰਿਹਾ, ਗੱਲ ਤੁਹਾਡੇ ਨਾਲ ਕੀ ਕਰਾਂ। ਅਸੀਂ ਸੋਚ ਰਹੇ ਸੀ ਕਿ ਮੋਨੈਸਟਰੀਆਂ ਇੰਨੀਆਂ ਲੁਕਵੀਂ ਥਾਂ ਤੇ ਕਿਉਂ ਬਣਾਈਆਂ। ਉਹਦੇ ਪਿੱਛੇ ਕਾਰਨ ਇਹ ਹੋ ਸਕਦਾ ਕਿ ਜਦੋਂ ਬੋਧੀਆਂ ਦਾ ਕਤਲੇਆਮ ਹੋ ਰਿਹਾ ਸੀ ਨਾ, ਤੇ ਉਹਨਾਂ ਨੇ ਜਿੰਨੀ ਵੀ ਜ਼ਿਆਦਾ ਹਿਡਨ ਪਲੇਸ ਹੋ ਸਕਦੀ ਸੀ ਉਹ ਲੱਭੀ, ਜਿੱਥੇ ਕੋਈ ਸੋਚ ਵੀ ਨਾ ਸਕੇ ਕਿ ਇੱਥੇ ਵੀ ਬੰਦੇ ਰਹਿ ਸਕਦੇ ਆ। ਪਰ ਇਹ ਵੀ ਇੱਕ ਵਿਲੱਖਣ ਕਮਿਊਨਿਟੀ ਆ ਜਿਹੜੀ ਇੱਦਾਂ ਦੇ ਥਾਵਾਂ 'ਤੇ ਰਹਿ ਸਕਦੀ ਹੈ।
ਜਿਹੜੇ ਅਸੀਂ ਮੇਨ ਸਟਰੀਮ ਏਰੀਏ 'ਚ ਰਹਿਣ ਵਾਲੇ ਹਾਂ, ਅਸੀਂ ਤਾਂ ਸੋਚ ਵੀ ਨਹੀਂ ਸਕਦੇ। ਬਹੁਤ ਹੀ ਸਲੋ ਲਾਈਫ, ਕੋਈ ਦੀਨ ਦੁਨੀਆ ਦੇ ਮਸਲੇ ਨਹੀਂ, ਝਮੇਲੇ ਨਹੀਂ, ਬਸ ਇਹ ਆਰਾਮ ਨਾਲ ਆਪਦੀ ਮੈਡੀਟੇਸ਼ਨ ਕਰਦੇ ਆ ਤੇ ਜੋ ਇਹਨਾਂ ਦੇ ਟ੍ਰੈਡੀਸ਼ਨਲ ਖਾਣੇ ਆ ਸਾਦੇ, ਉਹ ਖਾਂਦੇ ਆ। ਅੱਗੇ ਚੱਲ ਕੇ ਤੁਹਾਨੂੰ monastery ਦਿਖਾਉਂਦਾ ਤੇ ਪਹਿਲਾਂ ਥੋੜ੍ਹਾ ਤੁਸੀਂ ਵਿਊ ਇੰਜੋਏ ਕਰ ਲਓ। ਹਾਂਜੀ, 2 ਕਿਲੋਮੀਟਰ ਚੱਲ ਆਏ ਆ ਤੇ ਅਸੀਂ ਸੋਚ ਰਹੇ ਸੀ ਕਿ ਨਦੀ 'ਚੋਂ ਪਾਣੀ ਭਰ ਲੈਂਦੇ ਆ, ਪਰ ਉਹ ਤੋਂ ਪਹਿਲਾਂ ਹੀ ਸਾਨੂੰ ਨਾ ਇੱਕ ਆਹ ਸਾਈਨ ਬੋਰਡ ਲੱਗਿਆ ਦਿਖਿਆ ਆ। ਆਹ ਦੇਖੋ, ਡਰਿੰਕਿੰਗ ਵਾਟਰ ਇੱਥੇ ਲਿਖਿਆ ਆ। ਅਦਰਵਾਈਜ਼ ਇਹੋ ਜਿਹਾ ਮਾਹੌਲ ਆ, ਉਜਾੜ, ਬੰਜਰ, ਬੀਆਬਾਨ, ਕੋਈ ਬੰਦਾ ਨਹੀਂ ਮਿਲਿਆ ਸਾਨੂੰ। ਤੇ ਉਹ ਥੱਲੇ ਇੱਕ ਟੂਟੀ ਲੱਗੀ ਹੋਈ ਆ, ਉਹ ਕਮਲ ਪਾਣੀ ਭਰ ਰਿਹਾ ਉੱਥੋਂ, ਉੱਤੋਂ ਪਾਣੀ ਆ ਰਿਹਾ ਚਸ਼ਮੇ 'ਚੋਂ। ਦੋਸਤੋ, ਉਹ ਸਾਹਮਣੇ ਪੁਲ ਦੇਖ ਰਹੇ ਹੋ ਪੁਰਾਣਾ, ਜਿਹੜਾ ਝੂਲੇ ਵਾਲਾ ਪੁਲ ਹੁੰਦਾ ਨਾ, ਉਹ ਆ। ਉਹ ਇੱਦਾਂ ਹੀ ਬਣਿਆ ਹੋਇਆ, ਉਹਦਾ ਕਾਨਿਆਂ ਕੂਨਿਆਂ ਦਾ ਜਿਹੜਾ ਬਣਾਉਂਦੇ ਆ, ਲੱਕੜਾਂ ਦਾ ਬਣਾ ਜੋੜ ਜੋੜ ਕੇ, ਜੋੜ ਜੋੜ ਕੇ। ਉਹ ਪੁਰਾਣਾ ਪੁਲ ਆ ਜਿਹੜਾ ਇੱਥੋਂ ਕ੍ਰੋਸ ਕਰਨਾ ਪੈਂਦਾ ਸੀਗਾ। ਹੁਣ ਚਲੋ ਨਵਾਂ ਪੁਲ ਬਣ ਗਿਆ ਆ, ਆਹ ਵਾਲਾ। ਇਹ ਪ੍ਰੋਪਰ ਲੱਕੜ ਦਾ ਬਣਿਆ ਆ ਤੇ ਇਹ ਵੀ ਜਦੋਂ ਤੁਰੀਦਾ ਹੈ ਨਾ, ਪੂਰਾ ਹਿਲਦਾ ਆ। ਸੋ ਸਸਪੈਂਸ਼ਨ ਬ੍ਰਿਜ ਹੈ, ਪਰ ਇਹ ਕਾਫੀ ਚਲੋ ਸੇਫ ਆ। ਪਰ ਜੇ ਇਹ ਨਾ ਚੱਲਦਾ ਹੁੰਦਾ ਤਾਂ ਸਾਨੂੰ ਉਹ ਜਿਹੜਾ ਸਾਹਮਣੇ ਦਿਖ ਰਿਹਾ ਨਾ, ਉਹ ਕ੍ਰੋਸ ਕਰਨਾ ਪੈਣਾ ਸੀਗਾ, ਉਹ ਸਾਹਮਣੇ।
ਉਹ ਸਾਹਮਣੇ ਸਾਨੂੰ gompa ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ, monastery ਜਿਹਨੂੰ ਕਹਿੰਦੇ ਅਸੀਂ। ਥੋੜ੍ਹਾ ਜਿਹਾ ਝਲਕਾਰਾ ਪਿਆ ਹੈ ਇੱਕ, ਉਹਦਾ ਦਿਖ ਰਿਹਾ ਉੱਤੋਂ ਗੁੰਬਦ ਜਿਹਾ। 15-20 ਮਿੰਟ ਲੱਗਣੇ ਆ, ਉਹ ਗੇਟ ਆ ਉਹ। 15-20 ਮਿੰਟ ਲੱਗਣੇ ਕਿਉਂਕਿ ਚੜ੍ਹਾਈ ਬੜੀ ਤਿੱਖੀ ਆ। ਉਹ ਬੰਦੇ ਤੁਹਾਨੂੰ ਜਾਂਦੇ ਦਿਖ ਰਹੇ ਹੋਣੇ ਆ। ਹੁਣ ਇਹ ਜਿਹੜੇ ਲਾਸਟ ਦੀ ਜਿਹੜੀ ਹੈਗਾ ਸਾਡਾ ਡਿਸਟੈਂਸ ਹੈ, ਟਫ ਹੈ ਕਾਫੀ। ਵੇਖਣ ਨੂੰ ਥੋੜ੍ਹਾ ਹੀ ਲੱਗਣ ਡਿਆ, ਨਜ਼ਰਾਂ ਤੋਂ ਤਾਂ ਦਿਖ ਰਿਹਾ ਹੈ, ਪਰ ਇਹਨੂੰ ਕੰਪਲੀਟ ਕਰਨਾ ਬੜਾ ਔਖਾ ਹੋਣਾ। ਮਿਲਦੇ ਹਾਂ ਅੱਗੇ। ਲਓ ਜੀ, ਇਹ first view of Phugtal monastery. ਅਸੀਂ ਫੁਕਟਲ ਕਹਿੰਦੇ ਸੀ ਐਲ ਨਾਲ, ਬਟ ਇੱਥੇ ਲਿਖਿਆ PUPHUKTHAR, R ਆ, ਫੁਕਟਰ ਆ। So this is the first view of that monastery. ਹੋ ਹੋ ਹੋ, what a scene! ਉਹ ਦਿਖ ਰਹੀ ਹੋਏਗੀ ਤੁਹਾਨੂੰ monastery ਕਾਹਦੀ, ਅਜੂਬਾ ਹੀ ਆ। ਦੇਖੋ ਕਿਵੇਂ ਬਣਾਈ ਆ, ਬਿਲਕੁਲ ਪਹਾੜ ਦੇ ਵਿੱਚ ਧੱਸੀ ਹੋਈ ਆ। ਤੇ ਦੋ ਸਵਾਲ ਨੇ, ਪਹਿਲੀ ਤੇ ਇਹ ਵੀ ਕਿਉਂ ਬਣਾਈ, ਇੱਥੇ ਆਉਣ ਦੀ ਲੋੜ ਹੀ ਕਿਉਂ ਪਈ ਇੰਨੀ ਹਿਡਨ ਜਗ੍ਹਾ ਤੇ, ਇੰਨੀ ਸੈਕਲੂਡਡ ਪਲੇਸ ਤੇ, ਤੇ ਇੰਨੀ ਜਿਹੜੀ ਟਫ ਜਗ੍ਹਾ ਆ ਰਹਿਣ ਲਈ। ਤੇ ਦੂਜਾ ਸਵਾਲ ਇਹ ਵੀ ਜੇ ਆ ਹੀ ਗਏ ਤੇ ਬਣਾ ਕਿਵੇਂ ਲਈ। ਅੰਦਰ ਜਾ ਕੇ ਕਿਸੇ ਨਾਲ ਗੱਲ ਕਰਦੇ ਆ।
ਹਾਂਜੀ, ਫਾਈਨਲੀ 4 ਕਿਲੋਮੀਟਰ ਤੇ 2 ਘੰਟੇ ਦਾ ਟਰੈਕ ਕਰਕੇ phugtal monastery ਪਹੁੰਚ ਗਏ ਹਾਂ। ਅੱਜ ਤੱਕ ਦੇ ਆਪਣੀ ਲਾਈਫ ਦੇ ਸਭ ਤੋਂ ਸੋਹਣੇ ਨਜ਼ਾਰੇ ਦੇਖੇ ਤੇ ਬਹੁਤ ਹੀ ਹੈਰਾਨ ਕਰਨ ਵਾਲੇ ਵਿਊਜ਼ ਦੇਖੇ ਆ। ਤੇ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਚੀਜ਼ ਆ ਜਿਹੜੀ monastery ਬਣਾਈ ਆ। ਇੱਕ ਤਾਂ ਇੰਨੀ ਲੁਕਵੀਂ ਹਿਡਨ ਪਲੇਸ ਤੇ ਆ, ਦੂਜੀ ਗੱਲ ਕਿ ਜਿਹੜੇ ਪਹਾੜ ਦੇ ਵਿੱਚ ਉੱਕਰੀ ਆ ਇਹ, ਉਹ ਵੀ ਸੋਚ ਕੇ ਹੈਰਾਨੀ ਹੁੰਦੀ ਆ। ਇਹ ਤਾਂ ਇੱਕ ਤਰ੍ਹਾਂ ਦਾ ਅਜੂਬਾ ਹੀ ਆ। ਹੁਣ ਅਸੀਂ ਤਾਂ ਗੇਟ ਤੇ ਪਹੁੰਚ ਗਏ ਆ, ਸਾਹ ਲੈ ਰਹੇ ਹਾਂ ਇੱਕ ਵਾਰ, ਕਿਉਂਕਿ ਹਾਈ ਐਲਟੀਟਿਊਡ ਤੇ ਆ ਤੇ ਵੈਸੇ ਹੀ ਸਾਹ ਨਹੀਂ ਆ ਰਿਹਾ ਸੀਗਾ, ਉੱਤੋਂ ਟਰੈਕਿੰਗ ਕਰ ਰਹੇ ਆ। ਤੇ ਹੁਣ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਕਿ ਅੰਦਰ monastery ਕਿਹੋ ਜਿਹੀ ਹੈ। ਚਲੋ ਜੀ, ਚੱਲਦੇ ਆ। ਇਹ ਬੰਕਰ ਹੀ ਬਣਾਏ ਪੂਰੇ, ਅੱਗੇ ਦਿਖਣੋਂ ਹਟ ਗਿਆ। ਕਮਲ, ਇੱਧਰ ਆ ਜਾਓ।
ਇੱਧਰ ਆ ਜਾ ਮਨ
उधर है देखने के लिए अंदर, अगर सारा देखना हो तो अंदर उधर जाएं। अच्छा, ये कौन सी नदी है ये वाली? इसका नाम क्या है?
Tsarap.
सरप।
Tsarap.
Syrup.
Tsarap.
Syrup.
Tsarap. Tsarap.
Syrup.
Tsarap.
Syrup.
Tsarap.
ਕਿੱਧਰ ਹੈ? ਇੱਧਰ ਪੁੱਛ ਹੈ ਕੁਛ।
ਇਹ ਤਾਂ ਖਤਮ ਹੋ ਗਿਆ ਕੰਮ, ਚੱਲ ਵਾਪਸ ਉਧਰ ਹੀ ਹੁਣ। ਇਹ ਨਾ ਬਾਈਪਾਸ ਬਣਾਇਆ ਬਾਹਰ ਬਾਹਰ ਗਲਿਆਰਾ, ਬਾਹਰ ਨਿਕਲ ਇੱਧਰੋਂ ਉਧਰ ਤੇ ਉਧਰੋਂ ਇੱਧਰ, ਉਧਰ ਘਰ ਬਣੇ ਆ।
ਉਹ ਘਰ ਬਣਾ ਲਿਆ ਉਹਨਾਂ ਨੇ ਹੁਣ ਉੱਥੇ। ਨਵੇਂ ਬਣਾ ਲਏ।
ਮਨਪ੍ਰੀਤ ਸੇ ਸਾਰਿਆਂ ਨੂੰ ਜੁਲੇ ਕਹਿਣਾ।
ਜੂਲੇ ਜੂਲੇ ਇੱਧਰ
झूले, आप यहीं रहते हो? बहुत छिपके रहते हो आप। हाँ, तो यहाँ पढ़ते भी हो? पढ़ते भी हो? स्टडी करते हो जहाँ? अरे
ਕਿੱਧਰੋਂ ਰੱਖ ਇੱਧਰ।
झूले।
ਪੌੜੀ ਬਾਅਦ ਚ
हाँ, ऑफिस है ਇਹਦਾ phugtal monastery ਦਾ। अरे वाह, आ जाए, आ सकते हैं इधर, आ सकते हैं। ठीक है, ठीक। फोटो तो चल रही।
ਅੱਜ ਵੀ ਲੱਗਦਾ।
ਆ ਹੀ ਮੇਨ ਇਹਨਾਂ ਦਾ ਪੂਜਾ ਸਥਲ। हाँ, ही मेन गुफा। जूते उतारने। इसको क्या बोलते हैं?
छोड़ते बोलता है, छोड़ते।
शॉर्टन।
ਫੋਟੋਗ੍ਰਾਫੀ ਨਹੀਂ ਹੋਣਾ, ਪੜ੍ਹੀ
ठीक है, कोई नहीं,
ਉਹ ਲਿਖਿਆ ਪਰ ਕਰੀ ਜਾਂਦੇ ਅੰਦਰ ਕਰਨ ਦੇ, ਪਰ
बंद है।
ਨਹੀਂ, ਉਹ ਕਰੀ ਜਾਂਦੇ।
हाँ,
ਹਲੇ
ਅੰਦਰ ਉਹ ਵੀ ਹੈਗੀਆਂ ਚਿੜੀਆਂ ਚੁੜੀਆਂ।
ਹਾਂ, ਮੈਂ ਕਹਿ ਮੈਂ ਕੈਮਰਾ ਇਹ
ਉੱਤੇ ਆ ਇੱਕ ਲਾਇਬ੍ਰੇਰੀ ਆ, ਓਲਡ ਬੁੱਧਿਸਟ ਮੈਨੂਸਕ੍ਰਿਪਟਸ ਪਈਆਂ ਹੋਈਆਂ ਇੱਥੇ,
ਹਾਂ ਜੀ, ਕੋਠੀਆਂ
ਪੋਥੀਆਂ ਪੁਰਾਣੀਆਂ, ਸਾਰਾ ਪੁਰਾਤਨ ਬੋਧੀ ਲਿਟਰੇਚਰ। ਅਰੇ ਵਾਹ।
ਮੇਰੇ ਕੋਲ ਫੋਟੋ ਖਿੱਚੀ ਇੱਥੇ। ਕੀ ਹਾਲ ਚਾਲ ਦੋਸਤੋ?
ਹਾਂਜੀ, ਇਸ ਵੇਲੇ phugtal monastery ਪਹੁੰਚ ਚੁੱਕੇ ਹਾਂ ਤੇ ਦੂਰੋਂ ਵੇਖ ਕੇ ਤੇ ਲੱਗਦਾ ਹੈ ਕਿ ਕੀ ਅਜੂਬਾ ਬਣਾਇਆ। ਹੁਣ ਅਸੀਂ ਇਹਦੇ ਅੰਦਰ ਆ ਗਏ ਹਾਂ ਤੇ ਇਹ ਮੇਨ ਨਾ ਪਿੱਛੇ ਇੱਕ ਗੁਫਾ ਆ, ਤੁਹਾਨੂੰ ਪਹਿਲਾਂ ਦਿਖਾਈ ਸੀ ਮੈਂ। ਉੱਥੇ ਪਹਿਲਾਂ ਆ ਕੇ ਵਸੇ ਹੋਣਗੇ, ਪਤਾ ਨਹੀਂ ਕੀ ਰੀਜ਼ਨ ਸੀਗਾ।
ਤੇ ਬਾਅਦ ਵਿੱਚ ਇਹਨਾਂ ਨੇ ਛੋਟੇ ਛੋਟੇ ਇੱਥੇ ਘਰ ਬਣਾ ਲਏ ਆਪਣੇ, ਜਿਹੜਾ ਤਿੱਬਤੀਅਨ ਸਟਾਈਲ ਦੇ ਵਿੱਚ ਹੁੰਦੇ ਆ।
ਥੱਲੇ ਵੀ ਪੱਕੇ ਕਰੀ ਜਾ ਰਹੇ
ਤੇ ਥੱਲੇ ਮੌਂਕਸ ਬੈਠੇ ਹੋਏ ਆ, ਅਸੀਂ ਉਹਨਾਂ ਦੀ ਫੋਟੋ ਨਹੀਂ ਖਿੱਚ ਸਕਦੇ, ਤੇ ਉਹ ਆਪਦੇ ਕਾਰ ਵਿਹਾਰ ਕਰ ਰਹੇ ਆ। ਤੇ ਹੁਣ ਅਸੀਂ ਇੱਥੋਂ ਚੱਲ ਪੈਣਾ ਆ। ਇੱਥੇ ਬਸ 15-20 ਮਿੰਟ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸਾਰਾ। ਬਹੁਤ ਜ਼ਿਆਦਾ ਵੱਡੀ ਨਹੀਂ ਆ, ਬਾਕੀ ਦੇ ਘਰ ਜਿਹੇ ਬਣੇ ਹੋਏ ਆ। ਜਿਹੜਾ ਮੇਨ monastery ਦਾ ਪੁਆਇੰਟ ਹੁੰਦਾ ਆ, ਅੰਦਰ gompa ਹੁੰਦਾ ਜਿਹੜਾ, ਉੱਥੇ ਬੈਠੇ ਆ। Hi.
Hello. How are you?
Good, good.
Oh,
So, how are you feeling?
Good, good, lovely.
It's good? <laughs> Very tired? And what about views?
Very good, lovely view.
ਆ ਥਾਈਲੈਂਡ ਤੋਂ ਗਰੁੱਪ ਆਇਆ ਜੀ, ਰਾਤ ਸਾਨੂੰ ਮਿਲੇ ਸੀਗੇ ਇਹ। ਅਸੀਂ ਤਾਂ ਹੁਣ ਵਾਪਸ ਜਾ ਰਹੇ ਹਾਂ, ਇਹ ਆ ਰਹੇ ਆ ਇੱਧਰ ਨੂੰ। ਥਾਈਲੈਂਡ। ਹੈਲੋ। ਇਹ ਵਾਪਸ ਜਾ ਰਹੇ ਆ monastery ਵੇਖਣ। ਅਸੀਂ ਨੇ ਸਵੇਰੇ ਸਵੇਰੇ ਕੰਮ ਨਿਬੇੜ ਲਿਆ। ਅਸੀਂ ਵੇਖ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ ਕਿ ਜਿਹੜੇ ਫੋਰਨਰ ਜਾਂ ਗੋਰੇ ਲੋਕ ਆ, ਪਹਿਲਾਂ ਸਾਨੂੰ ਫਰਾਂਸ ਦੀਆਂ ਤਿੰਨ ਬੀਬੀਆਂ ਮਿਲੀਆਂ ਸੀਗੀਆਂ, ਤਿੰਨੇ 60 ਪਲੱਸ ਸੀਗੀਆਂ। ਤੇ ਆ ਵੀ ਹੁਣ ਗਰੁੱਪ ਦੇ ਵਿੱਚ ਇੱਕ ਮਾਤਾ ਦਾ 70 ਪਲੱਸ ਲੱਗ ਰਹੀ ਸੀ, ਅਸੀਂ ਜਿਹਨੂੰ ਹੱਥ ਫੜਿਆ ਸੀ। ਤੇ ਉਮਰ ਦੀ ਇਹ ਪਰਵਾਹ ਨਹੀਂ ਕਰਦੇ ਤੇ ਲਾਈਫ ਨੂੰ ਜਿਉਂਦੇ ਆ, ਦੁਨੀਆ ਵੇਖਦੇ ਆ। ਤੇ ਵੇਖੋ ਕਿੰਨੀ ਹਾਰਡ ਟੈਰਨ ਆ, ਕਿੰਨੀ ਰਗੜ ਪਲੇਸ ਆ, ਉੱਥੇ ਪਹੁੰਚੇ ਹੋਏ ਆ, ਥਾਈਲੈਂਡ ਤੋਂ ਆਏ ਆ। ਕਮਾਲ ਹੈ ਬਈ। ਆਪਣੇ ਥੋੜ੍ਹਾ ਜਿਹਾ ਕਲਚਰ ਘੱਟ ਆ, ਪਰ ਜਿਹੜੀ ਨਵੀਂ ਪੀੜ੍ਹੀ ਆ ਉਹ ਇਸ ਪਾਸੇ ਆ ਰਹੀ ਆ ਘੁੰਮਣ ਫਿਰਨ ਵੱਲ ਤੇ ਦੁਨੀਆ ਦੇਖਣ ਵੱਲ। ਚਲੋ ਜੀ, ਮਿਲਦੇ ਆ।
ਉਹ ਜਿਹੜਾ ਲਿੱਦੜ ਨਹਾਤੇ ਹਾਂ ਆਪਾਂ, ਉੱਥੇ ਪਾਣੀ ਰੁਕਿਆ ਹੋਇਆ ਸੀ ਬਿਲਕੁਲ, ਉਹ ਲੇਕ ਜਿਹੀ ਬਣੀ ਸੀ ਛੋਟੀ ਜਿਹੀ, ਉੱਥੇ ਆ ਫਲੋ ਨਹੀਂ ਹੈਗਾ।
ਉਸ ਟਾਈਮ ਤੇ ਘੱਟ ਹੋਣਾ, ਸਾਡੇ ਵਾਰੀ ਬਹੁਤ ਹੈ।
ਗਰਮੀਆਂ 'ਚ ਤਾਂ ਬਹੁਤ ਹੁੰਦਾ,
ਉਹ ਪੁਲ ਜਿਹਾ ਇੱਕ ਜਿਹੜਾ ਹੁੰਦਾ ਵਾ, ਉਹਦੇ ਪਾਣੀ ਇੰਨੀ ਤੇਜ਼ ਫਿਰਦਾ ਉੱਤੇ ਨਾ ਤੇ ਉਹ ਤਾਂ ਖਲੋ
ਉਹੋ ਹੀ ਪੁਲ ਦੇ ਥੱਲੇ ਹੀ। ਆਹੋ, ਸਾਡੇ ਵਰਗਾ ਉਦੋਂ ਖਲੋਤਾ, ਉਹ ਸਿਆਲ 'ਚ ਸੀ।
ਪਾਣੀ ਵੀ ਉੱਚਾ ਸੀ।
ਹੈਂ?
ਸ਼ੁਰੂ ਕਰਦੇ ਨਹੀਂ ਖਿੱਚੇ ਫੋਟੋ ਖਿੱਚਦੇ।
ਹਾਂਜੀ, phugtal monastery ਦਾ ਟਰੈਕ ਕਰਕੇ ਵਾਪਸ ਆ ਗਏ ਆ। ਆਹ ਜਿਹੜੇ ਲੋਕ ਆ ਰਹੇ ਆ ਇੱਥੇ ਆਪਣੀਆਂ ਗੱਡੀਆਂ ਲਾ ਰਹੇ ਆ। ਜਿਹੜਾ ਪੂਰਨੇ ਵਿਲੇਜ ਆ, ਉੱਥੋਂ 2 ਕਿਲੋਮੀਟਰ ਤੁਸੀਂ ਬਾਈਕ ਜਾਂ ਕਾਰ 'ਤੇ ਆ ਸਕਦੇ ਹੋ। ਤੇ ਆਹ ਇੱਕ ਖੁੱਲ੍ਹੀ ਜਿਹੀ ਗਰਾਊਂਡ ਆ, ਜਿੱਥੇ ਤੁਸੀਂ ਆਪਣੀ ਬਾਈਕ ਜਾਂ ਕਾਰ ਪਾਰਕ ਕਰਕੇ ਫਿਰ 4 ਘੰਟੇ ਦਾ ਟਰੈਕ ਕਰਨਾ ਹੁੰਦਾ। 4 ਆਉਣ ਜਾਣ ਬਣਦਾ ਆ, 2 ਘੰਟੇ ਜਾਣ ਆ, ਡਿਪੈਂਡਿੰਗ ਔਨ your fitness, ਕਿੰਨਾ ਤੁਸੀਂ ਤੇਜ਼ ਚੱਲਦੇ ਹੋ। ਤੇ ਵੱਧ ਵੀ ਲੱਗ ਸਕਦੇ, 2 ਤੋਂ 2.5 ਵੀ ਹੋ ਸਕਦੇ ਆ। ਤੇ ਅਸੀਂ ਸਟੈਪ ਕਾਊਂਟਰ ਦੇ ਨਾਲ ਥੋੜ੍ਹਾ ਦੇਖਿਆ ਸੀ ਕਿੰਨੇ ਕਿਲੋਮੀਟਰ ਬਣੇ, 4 ਤੋਂ 4.5 ਕਿਲੋਮੀਟਰ ਬਣੇ ਆ। ਤੇ ਟਰੇਲ ਤੁਸੀਂ ਵੇਖ ਹੀ ਲਈ ਆ ਕਿਹੋ ਜਿਹੀ ਆ।
ਬਹੁਤ ਹੀ ਸੋਹਣਾ ਰਸਤਾ, ਬਹੁਤ ਹੀ ਸੋਹਣੀ ਨਦੀ। ਇੱਥੋਂ ਲੋਕਲਸ ਤੋਂ ਪੁੱਛਿਆ ਸੀ, ਕਹਿੰਦੇ ਸੀ ਸਰਪ ਨਦੀ ਆ। ਸਰਪ ਕਿਉਂਕਿ ਸੱਪ ਵਾਂਗੂ ਘੁੰਮਦੀ ਆ, ਮੇ ਵੀ ਉਹਦੇ ਕਰਕੇ ਨਾਮ ਪਿਆ ਹੋਊਗਾ ਇਹਦਾ ਸਰਪ। ਤੇ ਨੀਲਾ ਬਿਲਕੁਲ ਪਾਣੀ ਇਹਦਾ, ਬਲੂ ਟੋਰਕਾਇਸ, ਜਿੱਦਾਂ ਦਾ ਅਸੀਂ ਲੇਕਸ ਦੇ ਵਿੱਚ ਬਾਹਰਲੇ ਦੇਸ਼ਾਂ 'ਚ ਵੇਖਦੇ ਹਾਂ, ਉੱਦਾਂ ਦਾ ਪਾਣੀ ਸੀਗਾ। ਆਹ ਸਾਡੀਆਂ ਬਾਈਕਸ ਲੱਗੀਆਂ ਹੋਈਆਂ। ਇੱਥੋਂ ਹੁਣ 2 ਕਿਲੋਮੀਟਰ ਪੂਰਨੇ ਤੱਕ ਜਾਵਾਂਗੇ।
ਆਹਾ, ਮਜ਼ਾ ਹੀ ਆ ਗਿਆ, ਮਜ਼ੇ।
ਬਾਕੀ ਜ਼ਿੰਦਗੀ ਦੇ ਨਜ਼ਾਰੇ ਜਿਹੜੇ ਅਸੀਂ ਲੈ ਲਏ ਆ ਨਾ, ਇਹਦੇ ਲਈ ਮਿਹਨਤ ਬਹੁਤ ਲੱਗਦੀ ਆ। ਖੱਲੀਆਂ ਪਈਆਂ ਹੋਈਆਂ, ਸਰੀਰ ਟੁੱਟਿਆ ਆ, ਪਰ ਹੌਸਲੇ ਇੰਨੇ ਬੁਲੰਦ ਆ ਕਿ ਅਸੀਂ ਰੁਕਣਾ ਨਹੀਂ ਆ। ਹੁਣ ਅੱਜ ਸਾਡੀ ਤਿਆਰੀ ਆ ਪਦਮ ਦੀ। ਪਦਮ ਤੋਂ ਅੱਗੇ ਵੇਖਾਂਗੇ ਕਿੱਧਰ ਜਾਣਾ।
ਆਓ ਹੀ ਹਾਲੇ ਬਲੈਕ ਆਹ ਲੈਣ ਲੱਗਾ ਮਨਪ੍ਰੀਤ ਵੱਲੋਂ ਮੈਂ, ਪਰ ਇਹ ਕਿਸ਼ਤਾਂ 'ਚ ਹੀ ਰਹਿ ਨਾ। ਮਹਿੰਗਾ ਏ।